ਅਰਵਿੰਦ Kejriwal ਅੱਜ ਫੇਰ ਲੁਧਿਆਣਾ 'ਚ ਨੇ। ਲੁਧਿਆਣਾ ਦੀ ਇਸ ਰਿਹਾਇਸ਼ ਤੇ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਨੇ। ਵਰਕਰਸ ਦੇ ਨਾਲ ਮੀਟਿੰਗ ਚੱਲ ਰਹੀ ਹੈ। ਮੀਟਿੰਗ ਦੇ ਅੰਦਰ ਦਰਅਸਲ ਵਰਕਰਾਂ ਤੋਂ ਫੀਡਬੈਕ ਲਿਆ ਜਾ ਰਿਹਾ ਹੈਗਾ। ਜੋ ਨਾਰਾਜ਼ਗੀ ਹੈ ਵਰਕਰਾਂ ਦੀ, ਉਹ ਦੂਰ ਕੀਤੀ ਜਾ ਰਹੀ ਹੈ। ਕਿਵੇਂ ਅਗਲੇ ਦਿਨਾਂ ਦੇ ਅੰਦਰ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਮਜ਼ਬੂਤ ਹੋਵੇ, ਇਹਦੀ ਰਣਨੀਤੀ ਤਿਆਰ ਹੋ ਰਹੀ ਹੈ। ਔਰ ਖਾਸ ਤੌਰ ਦੇ ਉੱਤੇ ਇੱਕੋ ਹੀ ਜਿਹੜਾ ਫੋਕਸ ਕੀਤਾ ਜਾ ਰਿਹਾ, ਉਹ ਇਸ ਗੱਲ ਦੇ ਉੱਤੇ ਫੋਕਸ ਕੀਤਾ ਜਾ ਰਿਹਾ ਕਿ ਵਰਕਰ ਕੀ ਚਾਹੁੰਦੇ ਨੇ, ਵਰਕਰਾਂ ਦੀਆਂ ਪ੍ਰੋਬਲਮਸ ਕੀ ਨੇ, ਕਿਉਂਕਿ ਅਰਵਿੰਦ Kejriwal ਨੂੰ ਫੀਡਬੈਕ ਮਿਲੀ ਹੈ ਕਿ ਵਰਕਰਾਂ 'ਚ ਨਾਰਾਜ਼ਗੀ ਚੱਲ ਰਹੀ ਹੈ। ਜੋ ਮੁੱਦੇ ਵਿਰੋਧੀ ਧਿਰ ਬਣਾ ਰਹੀ ਹੈ, ਚਾਹੇ ਉਹ ਪੰਜਾਬੀ ਬਨਾਮ ਬਾਹਰੀ ਦਾ ਮਸਲਾ ਹੋਵੇ, ਚਾਹੇ ਦਿੱਲੀ ਬਨਾਮ ਪੰਜਾਬ ਦਾ ਮਸਲਾ ਹੋਵੇ, ਇਹ ਜਿਹੜੇ ਸਾਰੇ ਮਸਲੇ ਨੇ ਵਿਦ ਇਨ ਪਾਰਟੀ ਵੀ ਚੱਲ ਰਹੇ ਨੇ। ਇਹਨਾਂ ਮਸਲਿਆਂ ਦੇ ਨਾਲ ਕਿਵੇਂ ਨਜਿੱਠਣਾ, ਅਰਵਿੰਦ Kejriwal ਇਸੇ ਲਈ ਇੱਥੇ ਆਏ ਨੇ। ਅੱਜ ਸ਼ਾਮ ਨੂੰ ਉਹ ਪਟਿਆਲਾ 'ਚ ਡਾਕਟਰਸ ਨਾਲ ਜਾ ਕੇ ਮੀਟਿੰਗ ਵੀ ਕਰ ਰਹੇ ਨੇ। ਕੱਲ੍ਹ ਸ਼ਾਮ ਨੂੰ ਉਹਨਾਂ ਨੇ ਸਰਦਾਰਾ ਸਿੰਘ ਜੌਹਲ ਨਾਲ ਮੁਲਾਕਾਤ ਕੀਤੀ। ਤਾਂ ਕੋਸ਼ਿਸ਼ ਇਹ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਹੋਰ ਕਿਵੇਂ ਡੂੰਘੀਆਂ ਹੋਣ ਪੰਜਾਬ ਦੇ ਅੰਦਰ, ਕਿਵੇਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਬਣਾਵੇ, ਇਹਦੇ ਤੇ ਸਾਰੀ ਵਿਚਾਰ ਚਰਚਾ ਹੋ ਰਹੀ ਹੈ। ਫੀਡਬੈਕ ਵੱਖ-ਵੱਖ ਲੋਕਾਂ ਤੋਂ ਲਿਆ ਜਾ ਰਿਹਾ, ਕਿਸਾਨਾਂ ਤੋਂ ਲਿਆ ਜਾ ਰਿਹਾ ਔਰ ਵਰਕਰਾਂ ਤੋਂ ਲਿਆ ਜਾ ਰਿਹਾ। ਵੱਖ-ਵੱਖ ਫੀਲਡ ਨਾਲ ਜੁੜੇ ਹੋਏ ਮਾਹਰ ਨੇ ਜਿਹੜੇ ਲਗਾਤਾਰ ਅਰਵਿੰਦ Kejriwal ਨੂੰ ਮਿਲ ਰਹੇ ਨੇ। ਔਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਅੰਦਰ ਛੋਟੇਪੁਰ ਨੇ ਪਾਰਟੀ ਛੱਡੀ ਜਾਂ ਛੋਟੇਪੁਰ ਨੂੰ ਕਨਵੀਨਰ ਪਦ ਤੋਂ ਹਟਾਇਆ ਗਿਆ, ਉਸ ਤੋਂ ਬਾਅਦ ਜੋ ਮਾਹੌਲ ਆਮ ਆਦਮੀ ਪਾਰਟੀ ਦੇ ਖਿਲਾਫ ਬਣਿਆ, ਉਹਨੂੰ ਡੀਰੇਲ ਕਰਨ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਅਰਵਿੰਦ Kejriwal ਵੱਲੋਂ ਕੀਤੀ ਜਾ ਰਹੀ ਹੈ। ਔਰ ਖਾਸ ਤੌਰ ਦੇ ਉੱਤੇ ਬਾਘਾ ਪੁਰਾਣਾ ਦੇ ਅੰਦਰ ਜੋ ਕਿਸਾਨ ਮੈਨੀਫੈਸਟੋ ਰਿਲੀਜ਼ ਹੋਣਾਗਾ, ਉਹਨੂੰ ਲੈ ਕੇ ਸਾਰੀਆਂ ਤਿਆਰੀਆਂ ਲੁਧਿਆਣਾ 'ਚ ਹੀ ਚੱਲ ਰਹੀਆਂ ਨੇ। ਅੱਜ ਅਰਵਿੰਦ Kejriwal ਇਸ ਘਰ ਤੋਂ ਤੇ ਹੋਰ ਮੀਟਿੰਗਾਂ ਤੋਂ ਬਿਨਾਂ ਪਟਿਆਲਾ 'ਚ ਸ਼ਾਮ ਨੂੰ ਮੀਟਿੰਗ ਕਰਨਗੇ। ਉਸ ਤੋਂ ਬਾਅਦ ਫਿਰ ਉਹ ਇੱਥੇ ਆਉਣਗੇ। ਕੱਲ੍ਹ ਨੂੰ ਉਹ ਬਾਘਾ ਪੁਰਾਣਾ ਦੇ ਅੰਦਰ ਕਿਸਾਨ ਮੈਨੀਫੈਸਟੋ ਰਿਲੀਜ਼ ਕਰਨਗੇ। ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਸਭ ਤੋਂ ਜ਼ਿਆਦਾ ਫੋਕਸ ਵਰਕਰਾਂ ਤੇ ਕੀਤਾ ਜਾ ਰਿਹਾ, ਕਿਉਂਕਿ Kejriwal ਨੂੰ ਇਨਪੁਟ ਮਿਲੀ ਹੈ ਕਿ ਵਰਕਰ ਕਾਫੀ ਨਿਰਾਸ਼ ਚੱਲ ਰਹੇ ਨੇ ਪਾਰਟੀ ਤੋਂ, ਟਿਕਟਾਂ ਨੂੰ ਲੈ ਕੇ, ਦਿੱਲੀ ਦੀ ਲੀਡਰਸ਼ਿਪ ਨੂੰ ਲੈ ਕੇ, ਹੋਰ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ ਪਾਰਟੀ ਦੇ ਜਿਹੜੇ ਵਰਕਰ ਨਾਰਾਜ਼ ਨੇ, ਉਹਨਾਂ ਦੀਆਂ ਗਿਲੇ ਸ਼ਿਕਵੇ ਨੇ ਜਿਹੜੇ ਔਰ ਉਹਨਾਂ ਦੀ ਜੋ ਨਾਰਾਜ਼ਗੀ ਆ ਉਹ ਦੂਰ ਕੀਤੀ ਜਾ ਰਹੀ ਹੈ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, A B P Sanjha, Ludhiana.